ਸਾਰੇ ਪਿਆਰ ਸਹਿਤ ਫਤਿਹ ਦੀ ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ। ਨਮਸਕਾਰ ਹੈ ਤੈਨੂੰ। ਨਿਰਗੁਣ ਰੂਪ ਨੂੰ ਨਮਸਕਾਰ ਉਹਦੇ ਗੁਣਾਂ ਨੂੰ ਸਾਹਮਣੇ ਰੱਖ ਕੇ ਕੀਤੀ ਜਾ ਸਕਦੀ ਹੈ। ਉਹਦਾ ਆਕਾਰ ਤੇ ਹੈ ਕੋਈ ਨਹੀਂ। ਅਕਾਲ ਦੀ ਕਿਵੇਂ ਪੂਜਾ ਹੋਏ? ਉਹ ਭਗਤ ਰਵਿਦਾਸ ਜੀ ਕਹਿੰਦੇ ਫੁੱਲ ਨਹੀਂ ਉੱਥੇ ਜਾਣੇ, ਦੁੱਧ ਨਾਲ ਨਹੀਂ ਹੋਣੀ, ਅਗਰਬੱਤੀ ਨਾਲ ਨਹੀਂ ਹੋਣੀ। ਵਾਹਿਗੁਰੂ ਦੀ ਪੂਜਾ ਹੈ ਸ਼ਬਦ ਗੁਰੂ ਦਾ, ਵਾਹਿਗੁਰੂ ਦਾ ਨਾਮ। ਗੁਰੂ ਦੇ ਬਚਨਾਂ ਤੋਂ ਵਧੀਆ ਸਮੱਗਰੀ ਨਹੀਂ ਹੈ ਰੱਬ ਦੀ ਪੂਜਾ ਦੀ। ਰੱਬ ਦੇ ਪੂਜਾ ਦੀ ਸਮੱਗਰੀ ਕੀ ਹੈ ਸਾਡੇ ਕੋਲ? ਗੁਰੂ ਕੀ ਬਾਣੀ, ਗੁਰੂ ਕਾ ਸ਼ਬਦ। ਜਿਸ ਨਾਲ ਆਪਾਂ ਉਸ ਵਾਹਿਗੁਰੂ ਨਾਲ ਸਾਂਝ ਬਣਾਉਂਦੇ ਹਾਂ, ਉਹਦੇ ਨਾਲ ਜੁੜਦੇ ਹਾਂ, ਉਹਦੇ ਨਾਲ ਬਾਤਾਂ ਕਰਦੇ ਹਾਂ। ਤੇ ਸਤਿਗੁਰੂ ਜੀ ਨਮਸਕਾਰ ਕਰ ਰਹੇ ਨੇ, ਨਮਸਤੰ ਨਿਰਕਰਮੇ। ਨੰਨੇ ਪੈਰ ਚ ਰਾਰਾ ਲੱਗਾ, ਨੰਨੇ ਨੂੰ ਸਿਹਾਰੀ ਲੱਗੀ ਹੈ। ਸੋ ਇਹ ਸਿਹਾਰੀ ਨੰਨੇ ਨੂੰ ਨਹੀਂ ਲਾਉਣੀ ਆਪਾਂ, ਰਾਰੇ ਨੂੰ ਲਾਉਣੀ। ਨਿਰਕਰਮੇ। ਨਮਸਕਾਰ ਹੈ ਵਾਹਿਗੁਰੂ ਅਕਾਲ ਪੁਰਖ, ਤੂੰ ਕਿਸੇ ਕਰਮ ਦਾ ਬੱਝਾ ਹੋਇਆ ਨਹੀਂ। ਠੀਕ ਹੈ, ਕਰਮ ਤੇ ਸਾਰੇ ਉਹਦੇ ਕਰਕੇ ਹੀ ਵਰਤ ਰਹੇ ਨੇ, ਜੋ ਕੁਝ ਵਰਤ ਰਿਹਾ ਉਹਦੇ ਕਰਕੇ ਹੀ ਵਰਤ ਰਿਹਾ, ਪਰ ਉਹ ਕਿਸੇ ਕਰਮ ਦਾ ਬੱਝਾ ਹੋਇਆ ਨਹੀਂ, ਕਿਸੇ ਕਰਮ ਤੇ ਆਪਣੀ ਛਾਪ ਨਹੀਂ ਉਹ ਲਾਉਂਦਾ। ਉਹ ਸਾਡੀ ਤੇ ਆਦਤ ਹੈ ਬਿੱਲਾ ਲਾ ਕੇ ਹੀ ਫਿਰ ਨਿਸ਼ਕਾਮ ਬਣਦੇ ਹਾਂ। ਸੱਚ ਜਾਣੇ, ਸਾਡੀ ਤੇ ਆਦਤ ਹੈ ਉਹਦੇ ਤੇ ਆਪਣਾ ਨਾਮ ਲਿਖਤਾ, ਮਾਲਕ ਵਾਹਿਗੁਰੂ ਤੂੰ ਐਸਾ ਨਹੀਂ ਹੈ, ਹੋ ਸਭ ਕੁਝ ਤੇਰੇ ਕਰਕੇ ਰਿਹਾ, ਪਰ ਤੁਸੀਂ ਕਿਸੇ ਕਰਮ ਵਿੱਚ ਬੱਝੇ ਨਹੀਂ, ਤੇ ਕਿਸੇ ਕਰਮ ਦੇ ਵਿੱਚ ਇਹ ਨਹੀਂ ਵੀ ਮਾਲਕ ਵਾਹਿਗੁਰੂ ਨੇ ਆਪਣਾ ਨਾਮ, ਆਪਣੀ ਪਛਾਣ ਬਣਾਈ ਹੋਵੇ। ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ। ਵਾਹਿਗੁਰੂ ਅਕਾਲ ਪੁਰਖ ਤੇਰੇ 'ਚ ਕੋਈ ਭਰਮ ਨਹੀਂ ਹੈ, ਤੇ ਭਰਮਾਂ ਦਾ ਬੱਝਾ ਹੋਇਆ ਅਕਾਲ ਪੁਰਖ ਨਾਲ ਵੀ ਕਦੇ ਜੁੜ ਨਹੀਂ ਸਕਦਾ। ਉਹ ਮੜੀਆਂ ਤੱਕ ਤੇ ਪਹੁੰਚ ਜਾਏਗਾ, ਪੁਜਾਰੀਆਂ ਤੱਕ ਤੇ ਪਹੁੰਚ ਜਾਏਗਾ, ਪੰਡਤਾਂ ਤੱਕ ਕੇ ਪਹੁੰਚ ਜਾਏਗਾ, ਸੱਚ ਤੱਕ ਨਹੀਂ ਪਹੁੰਚ ਸਕਦਾ। ਤਾਂ ਹੀ ਸਾਹਿਬ ਕਹਿੰਦੇ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਭਰਮ ਚ ਪੈ ਕੇ ਧਰਮ ਨਹੀਂ ਜੀਵਨ ਚ ਵਾਪਰਨਾ। ਮਾਲਕ ਤੇਰੇ 'ਚ ਕੋਈ ਕਿਸੇ ਪ੍ਰਕਾਰ ਦਾ ਕੋਈ ਭਰਮ ਨਹੀਂ ਹੈ, ਤੂੰ ਭਰਮਾਂ ਤੋਂ ਬਹੁਤ ਉਤਾਂਹ ਹੈ, ਤੇ ਭਰਮਾਂ ਵਾਲਾ ਕਦੇ ਵੀ ਧਰਮੀ ਨਹੀਂ ਹੋ ਸਕਦਾ। ਨਮਸਤੰ ਨਿਰਦੇਸੇ, ਨਮਸਤੰ ਨਿਰਭੇਸੇ। ਨਮਸਕਾਰ ਹੈ ਤੈਨੂੰ, ਨਿਰਦੇਸੇ, ਤੇਰਾ ਕੋਈ ਦੇਸ਼ ਨਹੀਂ, ਸਭ ਦੇਸ਼ਾਂ 'ਚ ਤੂੰ ਹੀ ਹੈ। ਰੱਬ ਦਾ ਪਿਆਰਾ ਭਗਤ ਰਾਸ਼ਟਰਵਾਦੀ ਨਹੀਂ ਹੁੰਦਾ, ਮੈਨੂੰ ਕਹਿਣ ਦੇਣਾ। ਅੱਜ ਤੇ ਅਸੀਂ ਰਾਸ਼ਟਰਵਾਦ ਦੇ ਨਾਲ ਇੰਨੇ ਕੁ ਜ਼ਹਿਰ ਨਾਲ, ਈਰਖਾ ਨਾਲ ਭਰ ਗਏ, ਦੂਜੇ ਨੂੰ ਵੇਖ ਹੀ ਨਹੀਂ ਸਕਾਉਂਦੇ। ਆ ਜਿੰਨੀ ਧਰਤੀ ਹੈ, ਜਿੰਨਾ ਮੰਡਲ ਹੈ, ਸਗਲੀ ਧਰਤੀ ਸਾਧ ਕੀ, ਉਹ ਰੱਬ ਦੇ ਪਿਆਰੇ ਦੀ। ਜਾਂ ਭਗਤ ਕਬੀਰ ਜੀ ਕਹਿੰਦੇ, ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਹੇ। ਆ ਵਾਹਿਗੁਰੂ ਦੇ ਪਿਆਰੇ ਦੀ ਧਰਤੀ ਹੈ, ਰੱਬ ਦਾ ਪਿਆਰਾ ਫਿਰ ਉਹਨੂੰ ਪਤਾ ਹੁੰਦਾ ਹੈ, ਵਾਹਿਗੁਰੂ ਤੂੰ ਕਿਸੇ ਦੇਸ਼ ਦਾ ਬੱਝਾ ਹੋਇਆ ਨਹੀਂ। ਹਾਂ, ਸਾਰੇ ਦੇਸ਼ ਤੇਰੇ ਨੇ। ਉਹ ਪਾਕਿਸਤਾਨ ਵਿੱਚ ਵੀ ਆਉਣਾ ਹੈ, ਉਹ ਚੀਨ ਦੇ ਵਿੱਚ ਵੀ ਆਉਣਾ ਹੈ ਤੇ ਉਹ ਸਾਡੇ ਇਸ ਦੇਸ਼ ਵਿੱਚ ਵੀ ਆਉਣਾ ਹੈ। ਸਭ ਥਾਵਾਂ ਤੇ ਮਾਲਕ ਵਾਹਿਗੁਰੂ ਤੂੰ ਹੈ। ਨਮਸਤੰ, ਨਮਸਕਾਰ ਹੈ ਤੈਨੂੰ। ਨਿਰਭੇਸੇ, ਤੇਰਾ ਕੋਈ ਖਾਸ ਪਹਿਰਾਵਾ ਨਹੀਂ ਹੈ। ਕੋਈ ਖਾਸ ਕਹੀਏ ਰੱਬ ਦਾ ਇਹ ਪਹਿਰਾਵਾ ਹੈ, ਬੜਿਆਂ ਨੇ ਮੰਨੇ ਨੇ, ਬੜਿਆਂ ਨੇ ਉਸ ਵਾਹਿਗੁਰੂ ਦਾ ਪਹਿਰਾਵਾ ਵੀ ਬਣਾਇਆ, ਪਰ ਗੁਰਮਤਿ ਵਿੱਚ ਐਸਾ ਨਹੀਂ ਹੈ। ਸਤਿਗੁਰ ਕਹਿੰਦੇ ਜੇ ਕੋਈ ਐਸਾ ਯਤਨ ਕਰਦਾ ਹੈ, ਉਹਦੇ ਕਿਸੇ ਭੇਖ ਪਹਿਰਾਵੇ ਦਾ, ਉਹ ਸੱਚ ਦਾ ਪਾਂਧੀ ਨਹੀਂ ਕਦੇ ਹੋ ਸਕਦਾ। ਆ ਸਰੀਰ ਵੀ ਤੇ ਇੱਕ ਪਹਿਰਾਵਾ ਹੈ ਸਾਡਾ, ਆ ਵੇਸ ਹੈ ਨਾ ਸਾਡਾ। ਵਾਹਿਗੁਰੂ ਅਕਾਲ ਪੁਰਖ ਦਾ ਸਰੀਰ ਰੂਪੀ ਵੀ ਕੋਈ ਪਹਿਰਾਵਾ ਨਹੀਂ ਹੈ। ਕਿ ਉਹਦਾ ਕੋਈ ਇੱਕ ਸਰੀਰ ਹੋਏ, ਉਹਦਾ ਕੋਈ ਇੱਕ ਪਹਿਰਾਵਾ ਹੋਏ। ਨਮਸਕਾਰ ਹੈ ਤੈਨੂੰ, ਤੇਰਾ ਕੋਈ ਖਾਸ ਪਹਿਰਾਵਾ ਨਹੀਂ ਹੈ। ਹਾਂ, ਜਿੰਨਾ ਇਹ ਵੇਸ ਹੈ, ਜਿੰਨਾ ਰੂਪ ਰੰਗ ਹੈ, ਇਹਦੇ ਵਿੱਚ ਤੇਰੀ ਜੋਤ ਇੱਕੋ ਹੀ ਵਰਤ ਰਹੀ ਹੈ। ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ, ਜਿਸ ਦਾ ਕੋਈ ਇੱਕ ਨਾਮ ਨਹੀਂ। ਕਿੰਨੇ ਨਾਮ ਹੋਣਗੇ ਵਾਹਿਗੁਰੂ ਦੇ? ਸਤਿਗੁਰ ਕਹਿੰਦੇ ਕਹਿ ਕਹਿ ਕੇ ਜ਼ੁਬਾਨ ਥੱਕ ਜਾਏ, ਨਾਮ ਨਹੀਂ ਮੁੱਕਣੇ। ਬੇਅੰਤ ਨਾਮ, ਨਮਸਕਾਰ ਹੈ ਤੈਨੂੰ, ਤੇਰਾ ਕੋਈ ਇੱਕ ਨਾਮ ਨਹੀਂ ਹੈ। ਤਾਂ ਕਰਕੇ ਬਾਣੀ 'ਚ ਕੋਈ ਰੱਬ ਦਾ ਇੱਕ ਨਾਮ ਨਹੀਂ ਆਉਂਦਾ। ਅੱਲਾ ਆਏਗਾ, ਰਾਮ ਆਏਗਾ, ਰਹੀਮ ਆਏਗਾ, ਗੋਵਰਧਨ ਆਏਗਾ, ਕ੍ਰਿਸ਼ਨ ਆਏਗਾ, ਜਗਤ, ਕਿੰਨੇ ਨਾਮ ਨੇ। ਗੁਰਦੇਵ ਨੇ ਕੋਈ ਨਹੀਂ ਕਿਹਾ ਵੀ ਆਹ ਨਾਮ ਹੈ। ਹਾਂ, ਸਤਿਗੁਰ ਨੇ ਸਾਨੂੰ ਗੁਰਮੰਤਰ ਬਖਸ਼ਿਆ ਵਾਹਿਗੁਰੂ ਦਾ। ਇਹ ਵਾਹਿਗੁਰੂ ਦਾ ਨਾਮ ਕਿਹੜਾ ਹੈ? ਇਹ ਸਾਡੇ ਵਿਸਮਾਦ ਚੋਂ ਵਾਹਿਗੁਰੂ ਨਿਕਲਦਾ ਹੈ। ਵਾਹ ਕਦੋਂ ਕਹਿੰਦੇ ਆਪਾਂ? ਜਦੋਂ ਸਾਡੀ ਮੱਤ ਹਾਰਦੀ ਹੈ, ਸਾਡੀ ਸਮਝ ਮੁੱਕ ਜਾਂਦੀ ਹੈ, ਆਪਾਂ ਕਹਿੰਦੇ ਵਾਹ ਬਈ ਵਾਹ। ਜਦੋਂ ਗੁਰੂ ਗਿਆਨ ਨਾਲ ਬੋਧ ਆਇਆ ਤੇ ਆਪਾਂ ਕਿਹਾ ਵਾਹ ਬਈ ਵਾਹ, ਵਾਹ ਵਾਹਿਗੁਰੂ ਵਾਹ। ਉਦੋਂ ਫਿਰ ਜੀਵਨ 'ਚ ਇਹ ਵਿਸਮਾਦਕ ਦਾਤ ਵਰਤਦੀ ਹੈ, ਵਾਹਿਗੁਰੂ ਤੇਰਾ ਕੋਈ ਖਾਸ ਨਾਮ ਨਹੀਂ ਹੈ। ਨਮਸਤੰ, ਨਮਸਕਾਰ ਹੈ ਤੈਨੂੰ।
ਨਿਰਕਾਮੇ, ਤੂੰ ਕਿਸੇ ਵਾਸ਼ਨਾ 'ਚ ਬੱਝਾ ਹੋਇਆ ਨਹੀਂ। ਆਪਾਂ ਜੀਵ ਐ, ਵੇਖੋ ਕਿੰਨੀਆਂ ਵਾਸ਼ਨਾਵਾਂ ਨੇ, ਇੱਕ ਮੁੱਕਦੀ ਹੈ ਦੋ ਹੋਰ ਪੈਦਾ ਹੋ ਜਾਂਦੀਆਂ, ਤੇ ਵਾਸ਼ਨਾਵਾਂ ਦੀ ਨਦੀ ਲੰਬੀ ਹੁੰਦੀ ਜਾਂਦੀ। ਸਵਾਸਾਂ ਦੀ ਡੋਰੀ ਘਟ ਗਈ, ਵਾਸ਼ਨਾਵਾਂ ਦੀ ਵੱਧ ਜਾਂਦੀ ਹੈ। ਤੇ ਗੁਰਦੇਵ ਕਹਿੰਦੇ ਵਾਹਿਗੁਰੂ ਤੇਰੇ 'ਚ ਕੋਈ ਵਾਸ਼ਨਾ ਨਹੀਂ, ਕੋਈ ਮੈਨੂੰ ਪੂਜੇ, ਕੋਈ ਮੇਰੀ ਸੇਵਾ ਕਰੇ, ਕੋਈ ਮੈਨੂੰ ਵੱਡਾ ਕਹੇ, ਨਹੀਂ, ਕੋਈ ਵਾਸ਼ਨਾ ਨਹੀਂ। ਤੇ ਜਿਹੜਾ ਰੱਬ ਦਾ ਪਿਆਰਾ ਭਗਤ ਵਾਹਿਗੁਰੂ ਦੇ ਨੇੜੇ ਹੁੰਦਾ ਹੈ ਨਾ, ਉਹ ਵੀ ਉਹਦੇ ਵਰਗਾ ਹੋ ਜਾਂਦਾ। ਆਪਾਂ ਬਚਨ ਪੜ੍ਹਦੇ ਹਾਂ, ਕਾਹੂ ਫਲ ਕੀ ਇੱਛਾ ਨਹੀਂ ਬਾਂਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਗੁਰਦੇਵ ਕਹਿਣ ਲੱਗੇ ਉਹ ਵੀ ਜਿਹੜਾ ਵਾਸ਼ਨਾ ਤੋਂ ਰਹਿਤ ਹੋ ਗਿਆ ਉਹ ਦੁਖੀ ਨਹੀਂ ਕਦੇ, ਉਹਦੇ ਜੀਵਨ ਚਿੰਤਾ ਨਹੀਂ ਕਦੇ ਪਾਉਂਦੀ। ਚਿੰਤਾ ਦਾ ਬਹੁਤ ਵੱਡਾ ਕਾਰਨ ਹੈ ਸਾਡੇ ਜੀਵਨ 'ਚ ਸਾਡੀਆਂ ਵਾਸ਼ਨਾਵਾਂ। ਤੇ ਵਾਹਿਗੁਰੂ ਤੂੰ ਅਚਿੰਤ ਹੈ, ਆਨੰਦ ਸਤ ਸਰੂਪ ਹੈ, ਕਿਉਂਕਿ ਤੇਰੇ 'ਚ ਕੋਈ ਕਾਮਨਾ ਨਹੀਂ ਹੈ। ਨਮਸਤੰ ਨਿਰਕਾਮੇ, ਕੋਈ ਵਾਸ਼ਨਾ ਤੈਨੂੰ ਪੋ ਨਹੀਂ ਸਕਦੀ। ਨਮਸਤੰ ਨਿਰਧਾਤੇ, ਧਾਤ ਕਹਿੰਦੇ ਨੇ ਤਤ, ਆ ਪੰਜਾਂ ਧਾਤਾਂ ਤੋਂ ਸਭ ਕੁਝ ਬਣਿਆ। ਧਰਤੀ ਹੈ, ਜਲ ਹੈ, ਅੱਗ ਹੈ, ਹਵਾ ਹੈ, ਆਕਾਸ਼ ਹੈ। ਇਹਨਾਂ ਪੰਜਾਂ ਤੋਂ ਵਾਹਿਗੁਰੂ ਤੂੰ ਨਹੀਂ ਬਣਿਆ। ਤੇਰੀ ਹਸਤੀ ਕਿਸੇ ਧਾਤ ਦੀ ਮੁਥਾਜ ਨਹੀਂ। ਇੱਕ ਦਿਨ ਹੋ ਸਕਦਾ ਧਾਤਾਂ ਨਾ ਹੋਣ, ਫਿਰ ਕੀ ਹੋਏਗਾ? ਅਸੀਂ ਤੇ ਨਹੀਂ ਹੋਵਾਂਗੇ, ਪਰ ਮਾਲਕ ਜ਼ਰੂਰ ਹੋਏਗਾ। ਵਾਹਿਗੁਰੂ ਦੀ ਹੋਂਦ ਸਾਡੇ ਕਰਕੇ ਨਹੀਂ ਹੈ, ਸੰਸਾਰ ਦੀ ਸਾਡੀ ਹੋਂਦ ਉਹਦੇ ਕਰਕੇ ਹੈ, ਉਹਦੇ ਕਰਕੇ ਸਾਡੀ ਹੋਂਦ ਹੈ। ਇਸੇ ਵਾਸਤੇ ਸੱਚ ਜਾਣਿਓ, ਮੇਰੇ ਗੁਰਦੇਵ ਕਹਿੰਦੇ ਵਾਹਿਗੁਰੂ ਸੰਸਾਰ ਬਣਦਾ ਹੋਏਗਾ, ਢਹਿੰਦਾ ਹੋਏਗਾ, ਪਰ ਤੂੰ ਅਚਲ ਹੈ, ਅਬਿਨਾਸ਼ੀ ਹੈ, ਤੇਰੀ ਹੋਂਦ ਸਦਾ ਹੈ। ਜਿਵੇਂ ਲਹਿਰ ਦੀ ਹੋਂਦ ਪਾਣੀ ਕਰਕੇ ਹੈ, ਪਾਣੀ ਦੀ ਹੋਂਦ ਲਹਿਰ ਕਰਕੇ ਨਹੀਂ ਹੈ। ਤੇਰੀ ਹੋਂਦ ਸੁਤੰਤਰ ਕਿਉਂ ਹੈ? ਕਿਉਂਕਿ ਤੂੰ ਧਾਤਾਂ 'ਚ ਬੱਝਾ ਨਹੀਂ, ਤੈਨੂੰ ਨਮਸਕਾਰ ਹੈ। ਤੇ ਸਾਡਾ ਤੇ ਰੱਬ ਹੀ ਧਾਤਾਂ ਵਾਲਾ ਹੁੰਦਾ ਹੈ। ਉਹ ਬਾਬੇ ਨਾਨਕ ਨੇ ਕਿਹਾ ਸੀ ਸ਼ਬਦ ਨਾਲ ਜੁੜਿਓ, 1539 ਗੁਰੂ ਨਾਨਕ ਸਤਿਗੁਰੂ ਅੱਜ ਜੋਤੀ ਜੋਤ ਸਮਾਉਂਦੇ ਨੇ, ਸਿੱਖਾਂ ਦੇ ਅੱਖਾਂ 'ਚ ਅੱਥਰੂ ਨੇ, ਸਤਿਗੁਰੂ ਵਿਛੋੜਾ ਹੋ ਜਾਣਾ। ਗੁਰੂ ਨਾਨਕ ਸਾਹਿਬ ਕਹਿੰਦੇ ਸਿੱਖੋ ਸਰੀਰ ਨਾਲ ਜੁੜੋਗੇ, ਬਾਰ-ਬਾਰ ਵਿਛੜੋਗੇ, ਬਾਣੀ ਸ਼ਬਦ ਨਾਲ ਜੁੜਿਓ, ਤੁਹਾਨੂੰ ਕੋਈ ਤੋੜ ਨਹੀਂ ਸਕਦਾ ਗੁਰੂ ਨਾਲ। ਤੇ ਆਪਾਂ ਤੇ ਚਾਈਨਾ ਮੇਡ ਮੂਰਤੀਆਂ ਲਿਆਂਦੀਆਂ, ਕਾਰ ਦੇ ਡੈਸ਼ਬੋਰਡ ਤੇ ਰੱਖ ਲਈਆਂ, ਧਾਤਾਂ ਦਾ ਬਣਾ ਲਿਆ ਨਾ ਬਾਬੇ ਨਾਨਕ ਨੂੰ। ਬਾਬਾ ਨਾਨਕ ਤੇ ਸ਼ਬਦ ਸਰੂਪ ਹੈ, ਸਰੀਰ ਰੂਪ ਨਹੀਂ ਹੈ ਬਾਬਾ ਨਾਨਕ। ਭਾਈ ਗੁਰਦਾਸ ਨੇ ਤਾਂ ਹੀ ਕਿਹਾ ਸਤਿਗੁਰ ਨਾਨਕ ਪ੍ਰਗਟਿਆ, ਸਰੀਰ ਜਨਮ ਦਾ ਪ੍ਰਗਟਣਾ ਜੋਤ ਦਾ ਹੁੰਦਾ, ਜੋਤ ਪ੍ਰਗਟ ਹੈ, ਜੋਤ ਰੂਪ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ।
ਇਸ ਵਾਸਤੇ ਧਾਤ ਦਾ ਨਹੀਂ ਸਾਡਾ ਵਾਹਿਗੁਰੂ, ਕਿਉਂਕਿ ਬੜੇ ਲੋਕ ਧਾਤਾਂ ਨੂੰ ਪੂਜ ਰਹੇ ਨੇ ਅੱਜ ਵੀ, ਤੁਸੀਂ ਵੇਖੋ। ਤੇ ਗੁਰਦੇਵ ਨੇ ਬੜੀ ਚੰਗੀ ਤਰ੍ਹਾਂ ਸਾਨੂੰ ਸਮਝਾਇਆ, ਜੋ ਨਾਸ਼ਵਾਨ ਹੈ, ਜੋ ਚੱਲ ਰਿਹਾ ਹੈ, ਜੋ ਆਕਾਰ ਵਿੱਚ ਬੱਝਾ ਹੈ, ਉਹ ਪੂਜਣ ਯੋਗ ਨਹੀਂ ਹੈ। ਪੂਜਣ ਯੋਗ ਹੈ ਹੀ ਉਹ ਜੋ ਸਦੀਵੀ ਹੈ। ਦੁਨੀਆ ਨਾ ਸਾਲਾਹ ਜੋ ਮਰ ਵੰਜਸੀ, ਲੋਕਾਂ ਨਾ ਸਾਲਾਹ ਜੋ ਮਰ ਖਾਕ ਥੀ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਐ ਸੱਚਾ ਵੇਪਰਵਾਹ। ਸੱਚੇ ਨੂੰ ਸਲਾਹੀਏ ਨਾ, ਭੀ ਸਾਲਾਹਿਓ ਸੱਚਾ ਸੋਈ। ਸਲਾਹਿਓ ਸਤਿਗੁਰੂ ਕਹਿੰਦੇ ਸੱਚ ਨੂੰ ਸਲਾਹਿਓ, ਕੂੜ ਨੂੰ ਨਾ ਸਲਾਹਿਓ, ਸ਼ਰੀਰਾਂ ਨੂੰ ਨਾ ਸਲਾਹਿਓ, ਧਾਤਾਂ ਨੂੰ ਨਾ ਸਲਾਹਿਓ। ਵਾਹਿਗੁਰੂ ਅਕਾਲ ਪੁਰਖ, ਤੂੰ ਧਾਤ ਤੋਂ ਨਹੀਂ ਬਣਿਆ, ਤਾਂ ਹੀ ਗੁਰੂ ਨਾਨਕ ਸਾਹਿਬ ਨੇ ਕਿਹਾ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਨਮਸਤੰ ਨਿਰਘਾਤੇ, ਘਾਤ ਕਹਿੰਦੇ ਨੇ ਚੋਟ। ਵਾਹਿਗੁਰੂ ਨਮਸਕਾਰ ਹੈ ਤੈਨੂੰ, ਤੈਨੂੰ ਕੋਈ ਚੋਟ ਨਹੀਂ ਪਹੁੰਚਾ ਸਕਦਾ, ਤੈਨੂੰ ਕੋਈ ਤੋੜ ਨਹੀਂ ਸਕਦਾ, ਤੇਰੀ ਹਸਤੀ ਕਦੇ ਮੁੱਕਣ ਵਾਲੀ ਨਹੀਂ ਹੈ, ਨਮਸਕਾਰ ਹੈ ਤੈਨੂੰ। ਨਮਸਤੰ ਨਿਰਧੂਤੇ ਨਮਸਤੰ ਅਭੂਤੇ, ਨਮਸਕਾਰ ਹੈ ਤੈਨੂੰ। ਨਿਰਧੂਤੇ, ਧੂ ਲੈਣਾ, ਆਪਾਂ ਕਹਿੰਦੇ ਕਿਸੇ ਚੀਜ਼ ਨੂੰ ਧੂ ਲਿਆ। ਵਾਹਿਗੁਰੂ ਅਕਾਲ ਪੁਰਖ ਤੈਨੂੰ ਹਿਲਾਇਆ ਨਹੀਂ ਜਾ ਸਕਦਾ, ਕਦੇ ਵੀ ਧੂਇਆ ਨਹੀਂ ਜਾ ਸਕਦਾ, ਉਹ ਤੇ ਸਰਬ ਵਿਆਪਕ ਹੈ। ਕੀ ਕਰਾਂਗੇ, ਕਿੱਥੇ ਲੈ ਕੇ ਜਾਵਾਂਗੇ? ਠਾਕੁਰ ਜਾਂ ਸਿਮਰਾਂ ਤੂੰ ਤਾਹੀ, ਜਿੱਥੇ ਤੇਰਾ ਚੇਤਾ ਹੈ ਉੱਥੇ ਹੀ ਤੇਰੀ ਮੌਜੂਦਗੀ ਹੈ। ਤੈਨੂੰ ਇੱਕ ਥਾਂ ਤੋਂ ਦੂਜੇ ਥਾਂ ਤੇ ਨਹੀਂ ਖੜਿਆ ਜਾ ਸਕਦਾ, ਤੂੰ ਤੇ ਹੈ ਹੀ ਸਰਬ ਵਿਆਪਕ ਹੈ, ਹਲਾਇਆ ਨਾ ਜਾ ਸਕੇ। ਨਮਸਕਾਰ ਹੈ ਤੈਨੂੰ। ਨਮਸਤੰਗ ਅਭੂਤੇ, ਨਮਸਕਾਰ ਹੈ ਤੈਨੂੰ। ਭੂਤ ਕਹਿੰਦੇ ਨੇ ਪੰਜ ਭੂਤਕ ਦੇਹੀ, ਇਹਦਾ ਭਾਵ ਹੀ ਅਰਥ ਹੈ ਵੀ ਤੂੰ ਦੇਹ ਵਰਗੂੰ ਤੱਤਾਂ ਵਿੱਚ ਬਣਿਆ ਹੋਇਆ, ਤੂੰ ਤੱਤਾਂ ਵਿੱਚ ਬੱਝਾ ਹੋਇਆ ਨਹੀਂ। ਨਮਸਕਾਰ ਹੈ ਤੈਨੂੰ, ਤੂੰ ਸਦੀਵੀ ਹੈ। ਨਮਸਤੰਗ ਅਲੋਕੇ, ਜਿਸ ਦਾ ਕੋਈ ਲੋਕ ਨਹੀਂ ਹੈ, ਜਾਂ ਆਪਾਂ ਲੋਕ ਕਹਿੰਦੇ ਆ ਅਦ੍ਰਿਸ਼ਟ ਨੂੰ, ਜਿਹੜਾ ਆਪਾਂ ਆ ਲੋਕ ਦਾ ਅਰਥ ਹੈ ਜੋ ਦਿਸ ਰਿਹਾ, ਤੇ ਪਰਲੋਕ ਦਾ ਅਰਥ ਹੈ ਜੋ ਦਿਸਦਾ ਨਹੀਂ। ਪਰਲੋਕ ਦਿਖਣ ਤੋਂ ਪਰੇ ਹੈ ਜਿਹੜਾ। ਨਮਸਕਾਰ ਹੈ ਤੈਨੂੰ, ਆ ਲੋਕ ਦਿਸ ਰਹੇ ਨੇ, ਆ ਲੋਕ। ਗੁਰਦੇਵ ਕਹਿਣ ਲੱਗੇ ਵਾਹਿਗੁਰੂ ਤੂੰ ਅਦ੍ਰਿਸ਼ ਹੈ, ਨਿਗਾਹ ਭਰ ਕੇ ਨਹੀਂ ਤੈਨੂੰ ਵੇਖਿਆ ਜਾ ਸਕਦਾ ਵੀ ਕਿੱਡਾ ਕੁ ਵੱਡਾ ਹੈ। ਅਦ੍ਰਿਸ਼, ਅਲੋਕ, ਪਰੇ ਹੋਇਆ ਹੈ, ਵਰਤ ਰਿਹਾ, ਪਰ ਜਿਹੜੇ ਸਾਡੇ ਟੂਲ ਨੇ, ਸਾਡੇ ਪੈਮਾਨੇ ਨੇ, ਸਾਡੀ ਨਜ਼ਰ ਹੈ ਨਹੀਂ, ਉਹ ਤੇ ਸੰਸਾਰ ਵੇਂਹਦੀ ਹੈ।
ਉਹਨੂੰ ਨਹੀਂ ਵੇਖ ਸਕਦੇ। ਸਾਡੇ ਟੂਲ ਹੈ ਜਿਹੜੇ ਸਾਨੂੰ ਤਜਰਬਾ ਦੁਨੀਆ ਦਾ ਹੈ ਬਹੁਤ ਜ਼ਿਆਦਾ, ਤੇ ਮੁਸ਼ਕਲ ਉਦੋਂ ਆਉਂਦੀ ਹੈ ਜਦੋਂ ਬਾਜ਼ਾਰ ਵਾਲੀਆਂ ਵਿਧੀਆਂ ਆਪਾਂ ਧਾਰਮਿਕ ਥਾਂ ਤੇ ਵੀ ਆ ਕੇ ਵਰਤਦੇ। ਵੈਸੇ ਹੀ ਸਕੇਲ ਨੇ, ਮਾਪ ਤੋਲ ਉੱਦਾਂ ਦੇ ਹੀ ਨੇ, ਸਭ ਕੁਝ ਉੱਦਾਂ ਦਾ ਚੱਲ ਰਿਹਾ, ਲੈਣ ਦੇਣ, ਮਾਫ ਕਰਨਾ। ਕੋਈ ਸੁਨਿਆਰੇ ਦਾ ਮਿੱਤਰ ਸੀ ਕੋਈ ਮਾਲੀ, ਰੋਜ਼ ਬੈਠਦਾ ਆ ਕੇ, ਗੱਲਾਂ ਬਾਤਾਂ ਹੁੰਦੀਆਂ, ਵਿਹਲਾ ਹੋ ਕੇ ਆ ਜਾਂਦਾ ਬਗੀਚੀ ਚੋਂ। ਸੁਨਿਆਰਾ ਕਹਿੰਦਾ ਚੱਲ ਅੱਜ ਮੈਂ ਚੱਲਦਾ ਤੇਰੇ ਨਾਲ। ਬਗੀਚੀ 'ਚ ਟਹਿਲਦੇ ਨੇ, ਆਹ ਕੀ ਹੈ? ਕਹਿਣ ਲੱਗਾ ਸੁੱਚਾ ਗੁਲਾਬ ਹੈ ਸ਼ੁੱਧ। ਅੱਛਾ, ਜੇਬ 'ਚੋਂ ਕਸਵੱਟੀ ਕੱਢੀ ਤੇ ਉਹਨੂੰ ਲਾਉਣ ਲੱਗ ਪਿਆ। ਕਹਿੰਦਾ ਕੀ ਕਰਦਾ ਹੈ? ਸੁਨਿਆਰਾ ਕਹਿਣ ਲੱਗਾ ਮੈਂ ਪਰਖਦਾ ਹਾਂ ਕਸਵੱਟੀ ਨਾਲੇ ਸੁੱਚਾ ਹੈ ਕਿ ਨਹੀਂ ਹੈ। ਉਹ ਮਾਲੀ ਕਹਿਣ ਲੱਗਾ ਸੱਜਣਾ ਤੇਰੀ ਕਸਵੱਟੀ ਤੇਰੀ ਹੱਟੀ ਤੇ ਚੱਲੇਗੀ, ਬਗੀਚੀ 'ਚ ਨਹੀਂ ਚੱਲਣੀ। ਇੱਥੇ ਕਸਵੱਟੀ ਚੱਲੀ ਹੈ, ਨੱਕ ਦੀ ਸੁੰਘ ਕੇ ਵੇਖ ਪਤਾ ਲੱਗ ਜਾਏਗਾ। ਸੰਸਾਰ ਵਾਲੀਆਂ ਕਸਵੱਟੀਆਂ ਕੋ ਰੱਬ ਤੇ ਨਹੀਂ ਚੱਲਣਗੀਆਂ, ਆਪਾਂ ਚਲਾਈਆਂ ਉਹੀ ਨੇ ਬਸ ਵੀ ਸਾਡੀਆਂ ਦੋ ਬਾਹਾਂ ਚੱਲ ਰੱਬ ਦੀਆਂ ਚਾਰ ਬਣਾ ਦਿੰਦੇ ਹਾਂ। ਅਸੀਂ ਘੋੜੇ ਤੇ ਚੜ੍ਹਦੇ ਚਲੋ ਰੱਬ ਨੂੰ ਸ਼ੇਰ ਤੇ ਚੜ੍ਹਾ ਦਿੰਦੇ ਹਾਂ। ਸਭ ਕੁਝ ਤੇ ਆਪਣੇ ਵਰਗਾ ਹੀ ਅਸੀਂ ਬਣਾਇਆ, ਤੇ ਸਾਡੀਆਂ ਕਸਵੱਟੀਆਂ ਚੋਂ ਕੀ ਮਿਲ ਜਾਣਾ ਸਾਨੂੰ? ਵਾਹਿਗੁਰੂ ਅਕਾਲ ਪੁਰਖ ਤੂੰ ਸਾਡੀਆਂ ਕਸਵੱਟੀਆਂ 'ਚ ਨਹੀਂ ਆ ਸਕਦਾ, ਓਹਲੇ ਹੈ ਤੂੰ। ਸਾਡੀਆਂ ਵਿਧੀਆਂ ਬਹੁਤ ਛੋਟੀਆਂ ਰਹਿ ਗਈਆਂ, ਵਿਧਾਤਾ ਬਹੁਤ ਵੱਡਾ ਹੈ, ਬਹੁਤ ਮਹਾਨ ਹੈ, ਅਲੋਕ ਅਦ੍ਰਿਸ਼, ਜਿਸ ਨੂੰ ਸਾਹਿਬ ਜੀ ਕਹਿੰਦੇ ਸਿੱਧੇ ਤੌਰ ਤੇ ਨਾ ਵੇਖਿਆ ਜਾਏ। ਸਿੱਧੇ ਤੌਰ ਤੇ, ਜਿੱਦਾਂ ਸਿੱਧੇ ਜਦੋਂ ਵੀ ਵੇਖਿਆ ਜਾਂਦਾ ਹੈ ਅਨੁਭਵ ਦੇ ਤੌਰ ਤੇ। ਸਤਿਗੁਰ ਨੇ ਬਚਨ ਕਿਹਾ, ਜਿੱਦਾਂ ਸਾਡਾ ਸਰੀਰ ਹੈ ਨਾ, ਹੱਥ ਪੈਰ ਅੱਖਾਂ, ਇੱਕ ਸਾਡੇ ਅੰਦਰ ਵੀ ਇਸੇ ਤਰ੍ਹਾਂ ਅੱਖਾਂ ਨੇ, ਹੱਥ ਵੀ ਨੇ, ਪੈਰ ਵੀ ਨੇ। ਤੇ ਉਹ ਕਿਹੜੇ? ਗੁਰਦੇਵ ਨੇ ਕਿਹਾ ਭੈ ਕੇ ਚਰਨ ਕਰ ਭਾਵ ਕੇ, ਵਾਹਿਗੁਰੂ ਦੇ ਭੈ ਉਹਦੀ ਹਾਜ਼ਰ ਨਾਜ਼ਰਤਾ ਨੂੰ ਚਰਨ ਬਣਾ। ਕਰ ਭਾਵ ਕੇ ਹੱਥ ਨੇ ਪ੍ਰੇਮ ਦੇ ਬਣਾ, ਲੋਇਣ ਸੁਰਤ ਕਰੇ ਸੁਰਤ ਨੂੰ ਨੇਤਰ ਬਣਾ। ਨਾਨਕ ਕਹੈ ਸਿਆਣੀਏ ਇਵ ਕੰਤ ਮਿਲਾਵਾ ਹੋਏ। ਜਾਂ ਤੂੰ ਗਲਵਕੜੀ 'ਚ ਲੈ ਸਕਦੇ, ਉਸ ਨੂੰ ਅਨੁਭਵ ਰੂਪ ਦੇ ਅੰਦਰ ਆਪਾਂ ਵੇਖ ਸਕਦੇ ਹਾਂ। ਤੇ ਗੁਰਦੇਵ ਕਹਿੰਦੇ ਵਾਹਿਗੁਰੂ ਤੇਰਾ ਕੋਈ ਲੋਕ ਨਹੀਂ ਹੈ। ਨਮਸਤੰ ਅਲੋਕੇ ਨਮਸਤੰ ਅਸ਼ੋਕੇ, ਤੈਨੂੰ ਕੋਈ ਸ਼ੋਕ ਦੁੱਖ ਨਹੀਂ ਹੈ। ਆਪਾਂ ਸ਼ੋਕ ਮਨਾਉਂਦੇ ਹਾਂ। ਸਤਿਗੁਰ ਕਹਿਣ ਲੱਗੇ ਦੁਨੀਆ 'ਚ ਕੋਈ ਐਸਾ ਘਰ ਨਹੀਂ ਹੋਏਗਾ ਜਿੱਥੇ ਭੰਗੜੇ ਪਏ ਹੋਣ ਪਰ ਅਰਥੀਆਂ ਨਾ ਉੱਠੀਆਂ ਹੋਣ, ਵਹਿਣ ਨਾ ਪਏ ਹੋਣ। ਭੰਗੜੇ ਵੀ ਪਏ ਹੋਣਗੇ, ਸੱਚ ਜਾਣਿਓ ਅਰਥੀਆਂ ਵੀ ਉੱਠੀਆਂ ਹੋਣਗੀਆਂ। ਗੁਰਦੇਵ ਕਹਿੰਦੇ ਵਾਹਿਗੁਰੂ ਇੱਕੋ ਹੀ ਤੇਰਾ ਦਰ ਹੈ ਜਿੱਥੇ ਆਨੰਦ ਹੀ ਆਨੰਦ ਹੈ। ਤੇਰਾ ਘਰ ਆਨੰਦ ਵਾਧਾਈ, ਤੁਧ ਘਰ ਮਾਣ ਮਹਤਾ ਤੇਜ ਆਪਣਾ। ਆਪ ਜਰ ਸਾਡੇ ਕੋਲ ਤੇ ਕੋਠੀ ਨਹੀਂ ਜਰੀ ਜਾਂਦੀ 100 ਗੱਜ ਦੀ, ਤੇ ਵਾਹਿਗੁਰੂ ਕਿੱਡਾ ਵੱਡਾ ਤੇਰਾ ਕੋਠਾ ਸੰਸਾਰ ਹੈ, ਤੂੰ ਕਿੱਡਾ ਵੱਡਾ ਮਾਣ ਮਹੱਤ ਨੂੰ ਜ਼ਰਨ ਵਾਲਾ ਹੈ।
ਵੱਡਾ ਦਾਤਾ ਤਿਲ ਨਾ ਤਮਾਏ। ਕਿੱਡਾ ਵੱਡਾ ਦਾਤਾ ਹੈ, ਤੇਰੇ ਕੋਲ ਤਿਲ ਜਿੰਨੀ ਵੀ ਤਮਾ ਨਹੀਂ, ਹੰਕਾਰ ਨਹੀਂ, ਸਭ ਕੁਝ ਜਰ ਲੈਣਾ। ਤੇ ਵਾਹਿਗੁਰੂ ਤੇਰਾ ਦਰ ਹੈ, ਤੇਰੀ ਅਵਸਥਾ ਹੈ, ਜਿਹਨੂੰ ਸਤਿਗੁਰ ਕਹਿਣ ਲੱਗੇ ਸਤ ਚਿਤ ਆਨੰਦ। ਇਹ ਆਤਮ ਦੀ ਅਵਸਥਾ ਹੈ। ਸਰੀਰ ਦੀਆਂ ਤਿੰਨ ਅਵਸਥਾਵਾਂ, ਬਚਪਨ, ਜਵਾਨੀ, ਬੁਢੇਪਾ। ਸਰੀਰਕ ਤਲ ਤੇ ਜੀਣ ਵਾਲਾ ਬਸ ਇੱਥੋਂ ਤੱਕ ਹੀ ਜੀਂਦਾ ਹੈ। ਮਨ ਦੀਆਂ ਤਿੰਨ ਅਵਸਥਾ ਨੇ, ਅਚੇਤ ਮਨ, ਸੁਚੇਤ ਮਨ, ਤੀਜਾ ਹੈ ਉਨਮਨ, ਜਿੱਥੇ ਮਾਇਆ ਦਾ ਕੋਈ ਫੁਰਨਾ ਨਹੀਂ। ਆਤਮ ਦੀਆਂ ਤਿੰਨ ਅਵਸਥਾ ਨੇ, ਸਤ, ਚਿੱਤ, ਆਨੰਦ। ਆਨੰਦ ਆਤਮ ਸਰੂਪ ਮਾਣਦਾ ਹੈ, ਉੱਥੇ ਸਤ ਹੈ, ਉੱਥੇ ਸਦਾ ਹੀ ਚੇਤਨਤਾ ਬਣੀ ਰਹਿੰਦੀ ਹੈ। ਤੋ ਵਾਹਿਗੁਰੂ ਉੱਥੇ ਕੋਈ ਸ਼ੋਕ ਨਹੀਂ, ਕੋਈ ਦੁੱਖ ਨਹੀਂ। ਨਮਸਕਾਰ ਹੈ ਤੈਨੂੰ ਵਾਹਿਗੁਰੂ, ਤੇਰੇ 'ਚ ਕੋਈ ਗਮ ਨਹੀਂ। ਭਗਤ ਕਹਿੰਦੇ ਮੈਂ ਪਹੁੰਚ ਗਿਆ ਉੱਥੇ। ਰੱਬ ਦਾ ਦਰ ਜਿਹਨੂੰ ਭਗਤ ਰਵਿਦਾਸ ਜੀ ਕਹਿੰਦੇ ਬੇਗਮਪੁਰਾ ਸ਼ਹਿਰ ਕੋ ਨਾਉ, ਕਿਉਂਕਿ ਨਮਸਤੰਗ ਅਸ਼ੋਕੇ ਹੈ ਨਾ। ਠੀਕ ਹੈ, ਸਰੀਰ ਰਹਿੰਦਾ ਹੈ ਬਨਾਰਸ ਦੀ ਧਰਤੀ ਤੇ, ਪਰ ਸੁਰਤ ਕਰਕੇ ਭਗਤ ਸੱਚਖੰਡ ਵਿੱਚ ਵਾਪਰਦਾ ਹੈ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਥਾਉ। ਕੋਈ ਦੁੱਖ ਨਹੀਂ, ਕੋਈ ਚਿੰਤਾ ਨਹੀਂ। ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜ਼ਵਾਲ। ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ, ਨਮਸਤੰਗ ਅਸ਼ੋਕੇ। ਵਾਹਿਗੁਰੂ ਤੇਰੀ ਅਵਸਥਾ ਹੈ, ਚਿੰਤਾ ਗਮ ਨਹੀਂ ਵਾਪਰਦਾ। ਨਮਸਤੰ ਨਮਸਕਾਰ ਹੈ ਤੈਨੂੰ। ਨਿਰਤਾਪੇ ਨਮਸਤੰ ਅਥਾਪੇ, ਵਾਹਿਗੁਰੂ ਨਮਸਕਾਰ ਹੈ ਤੈਨੂੰ ਜਿੱਥੇ ਤਿੰਨ ਤਾਪ ਨਹੀਂ ਵਾਪਦੇ। ਆ ਤਿੰਨ ਤਾਪ ਆਪਾਂ ਬੜੀ ਵਾਰ ਸੁਣਦੇ ਹਾਂ ਜਾਂ ਆਪਾਂ ਅਰਦਾਸ ਵੀ ਕਰਦੇ ਹਾਂ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਤੇ ਕਿਹੜੇ ਨੇ ਤਿੰਨ ਤਾਪ? ਇੱਕ ਹੁੰਦਾ ਹੈ ਆਦ, ਮਨ ਦਾ ਤਾਪ, ਚਿੰਤਾ ਹੈ ਅੰਦਰ ਕੋਈ, ਮਨ 'ਚ ਕੋਈ ਡਰ ਹੈ, ਭੈ ਹੈ, ਇਹਨੂੰ ਕਹਿੰਦੇ ਨੇ ਆਦ, ਮਨ ਕਰਕੇ ਦੁਖੀ ਹੋਣਾ। ਦੂਸਰਾ ਹੈ ਉਪਾਦ, ਸਰੀਰ ਦਾ ਕੋਈ ਰੋਗ ਲੱਗਾ ਹੋਇਆ ਹੈ, ਉਪਾਧੀ ਹੈ। ਆਦ ਵਿਆਦ, ਮਾਫ ਕਰਨਾ, ਵਿਆਦ ਸਰੀਰ ਦਾ ਰੋਗ, ਉਪਾਦ ਦਾ ਅਰਥ ਹੈ ਕਿਸੇ ਬਾਹਰ ਕਰਕੇ ਆਪਾਂ ਦੁਖੀ ਹੋ ਰਹੇ ਹਾਂ। ਕੋਈ ਧੀ ਪੁੱਤ ਦੁਖੀ ਹੈ, ਬੰਦਾ ਵੀ ਦੁਖੀ ਹੋਏਗਾ। ਕਾਰੋਬਾਰ 'ਚ ਲਾਸ ਹੋ ਗਿਆ, ਬੰਦਾ ਦੁਖੀ ਹੈ। ਕਿਸਾਨ ਦੀ ਖੇਤੀ ਤਬਾਹ ਹੋ ਗਈ, ਕਿਸੇ ਕਾਰਨ ਜਿਹੜਾ ਦੁੱਖ ਹੁੰਦਾ ਹੈ, ਉਹਨੂੰ ਕਹਿੰਦੇ ਨੇ ਉਪਾਦ। ਸਰੀਰ ਕਰਕੇ ਦੁੱਖ ਆਉਂਦਾ ਹੈ, ਵਿਆਦ ਹੈ। ਮਨ ਕਰਕੇ ਦੁੱਖ ਆ ਰਿਹਾ ਹੈ, ਆਦ ਹੈ। ਆਦ, ਵਿਆਦ, ਉਪਾਦ, ਇਹ ਤਿੰਨ ਤਾਪ ਨੇ ਸ਼ਰੀਰਾਂ ਵਾਲਿਆਂ ਨੂੰ ਵਰਦੇ ਨੇ, ਨਿਰਆਕਾਰ ਨੂੰ ਨਹੀਂ ਵਰਦਾ। ਤੇ ਵਾਹਿਗੁਰੂ ਤੇਰੇ ਨਾਮ ਦਾ ਅਨੁਭਵ ਦਾ ਪ੍ਰਤਾਪ ਵੀ ਇਸੇ ਤਰ੍ਹਾਂ ਦਾ ਹੈ, ਜਿਸ ਜੀਵਨ 'ਚ ਤੂੰ ਵਰਤਦਾ ਹੈ, ਸਿਮਰੋਂ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਜੀਵਨ ਵੀ ਐਸਾ ਬਣ ਜਾਂਦਾ ਹੈ।
ਨਮਸਤੰ ਅਥਾਪੇ, ਤੈਨੂੰ ਥਾਪਿਆ ਨਹੀਂ ਜਾ ਸਕਦਾ। ਥਾਪੀਏ ਨਾ ਸੱਚ ਜਾਣਿਓ। ਆਪ ਨਾ ਬਣਾਈਏ ਅਸੀਂ ਰੱਬ ਨੂੰ, ਗੁਰੂ ਨੂੰ, ਉਹਦੇ ਬਣ ਜਾਈਏ, ਬੜੀ ਚੰਗੀ ਗੱਲ ਹੈ। ਸਾਡੀ ਆਦਤ ਹੁੰਦੀ ਆਪ ਬਣਾਉਣਾ। ਉਹ ਰੱਬ ਵੀ ਆਪ ਬਣਾ ਲਿਆ, ਪੂਜਾ ਦੀ ਸਮੱਗਰੀ ਵੀ ਆਪ ਬਣਾ ਲਈ ਤੇ ਆਰਤੀਆਂ ਵੀ ਆਪ ਬਣਾ ਲਈਆਂ, ਬਸ ਫਿਰ ਉੱਥੇ ਕਿੱਥੇ ਉਸਨੇ ਵਰਤਣਾ। ਤੇ ਮੇਰੇ ਸਾਹਿਬ ਕਹਿੰਦੇ ਤੁਸੀਂ ਥਾਲੀਆਂ ਨਾ ਲਿਆਓ, ਤੁਸੀਂ ਦੀਵੇ ਨਾ ਬਾਲੋ, ਤੁਸੀਂ ਆਰਤੀ ਕਰੋ ਨਾ, ਜਿਹੜੀ ਰੱਬ ਦੀ ਆਰਤੀ ਹੋ ਰਹੀ ਉਹਦੇ 'ਚ ਸ਼ਾਮਲ ਹੋ ਜਾਓ, ਬੜੀ ਚੰਗੀ ਗੱਲ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ। ਗੁਰਦੇਵ ਨੇ ਬਖਸ਼ਿਸ਼ ਕੀਤੀ ਹੈ ਨਾ, ਤੇ ਆਰਤੀਆਂ ਕਰਨ ਵਾਲੇ ਬਹੁਤ ਹੋਣਗੇ, ਰੱਬ ਦੀ ਆਰਤੀ 'ਚ ਸ਼ਾਮਲ ਹੋਣ ਵਾਲਾ ਕੋਈ ਵਿਰਲਾ ਹੀ ਹੋਏਗਾ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ, ਲਖਿਆ ਆਰਤੀ ਸ਼ਾਮਲ ਹੈ ਜਿਹੜਾ ਰੱਬ ਦਾ ਪਿਆਰਾ। ਉਹ ਕੁਦਰਤ ਵਿੱਚੋਂ ਹੀ ਉਹਦੇ ਕੌਤਕਾਂ ਨੂੰ, ਰਸਾਂ ਨੂੰ ਮਾਣ ਲੈਂਦਾ। ਨਮਸਤੰ ਅਥਾਪੇ, ਤੈਨੂੰ ਥਾਪਿਆ ਨਹੀਂ ਜਾ ਸਕਦਾ। ਨਮਸਤੰ ਤ੍ਰਿਮਾਨੇ, ਨਮਸਕਾਰ ਹੈ ਤੈਨੂੰ, ਤੂੰ ਤਿੰਨਾਂ ਲੋਕਾਂ ਦਾ ਮਾਣ ਹੈ, ਸਾਰੇ ਜਗਤ ਦਾ ਵਾਹਿਗੁਰੂ ਤੂੰ ਮਾਣ ਹੈ, ਸਭ ਥਾਵਾਂ ਤੇ ਤਿੰਨਾਂ ਲੋਕਾਂ ਵਿੱਚ ਤੇਰੀ ਜੈ ਜੈਕਾਰ ਹੈ। ਨਮਸਤੰ ਤ੍ਰਿਮਾਨੇ, ਤਿੰਨਾਂ ਚ ਮਾਣ। ਜਾਂ ਇੱਥੇ ਵੈਸੇ ਗੱਲ ਸਮੇਂ ਦੀ ਕੀਤੀ ਹੈ, ਵਾਹਿਗੁਰੂ ਵਾਸਤੇ ਗੱਲ ਸਮੇਂ ਦੀ ਨਹੀਂ ਆਏਗੀ। ਕਾਲ ਦੀ ਗੱਲ ਉਦੋਂ ਆਏਗੀ ਜਦੋਂ ਸਾਡੀ ਗੱਲ ਹੋਏਗੀ। ਜਿੱਥੇ ਅਕਾਲ ਦੀ ਗੱਲ ਆ ਗਈ ਉੱਥੇ ਕਾਲ ਦੀ ਗੱਲ ਨਹੀਂ ਆਉਂਦੀ, ਉੱਥੇ ਇੱਕ ਸਮੇਂ ਦਾ ਡਰ ਨਹੀਂ ਹੈ। ਤੇ ਅਕਾਲ ਤੋਂ ਸ਼ਬਦ ਬਣਿਆ ਅਕਾਲੀ। ਅਕਾਲੀ ਕੌਣ ਹੈ? ਮਾਫ ਕਰਨਾ, ਸਾਡੇ ਸਾਹਮਣੇ ਤਸਵੀਰਾਂ ਅੱਜ ਦੀਆਂ ਆ ਜਾਂਦੀਆਂ ਨੇ ਬਹੁਤ ਵਾਰ। ਤੇ ਮੈਂ ਕਹਿੰਦਾ ਜਾਂ ਫਿਰ ਅਕਾਲੀ ਬਣ ਜਾਓ ਜਾਂ ਫਿਰ ਸ਼ਬਦ ਹਟਾ ਲਓ ਆਪਣੇ ਨਾਮ ਤੋਂ, ਜਾਂ ਵਾਕਈ ਅਕਾਲੀ ਬਣ ਜਾਈਏ। ਅਕਾਲੀ ਫੂਲਾ ਸਿੰਘ, ਅਕਾਲੀ ਕੌਰ ਸਿੰਘ। ਅਕਾਲੀ ਕੌਣ ਹੈ? ਉਹ ਭਾਈ ਕਾਹਨ ਸਿੰਘ ਨਾਭਾ ਨੇ ਬੜਾ ਪਿਆਰਾ ਬਚਨ ਕਿਹਾ। ਉਹਨਾਂ ਨੇ ਬਚਨ ਆਖਿਆ, ਮਾਇਆ ਜਲ ਕਮਲ ਮਾਇਆ ਵਿੱਚ ਰਹਿਤ ਉਦਾਸੀ। ਜਿਵੇਂ ਇੱਕ ਕਮਲ ਹੈ, ਉਹ ਚਿੱਕੜ 'ਚ ਬਿਲਕੁਲ ਨਿਰਲੇਪ ਰਹਿੰਦਾ। ਰਹਿਤ ਸਦਾ ਸੰਗ ਪਰ ਚਾਲ ਸਭ ਤੇ ਨਿਰਾਲੀ ਹੈ। ਹੱਕ ਦੀ ਕਮਾਵੇ ਖਾਵੇ ਜੋ, ਮੰਗਣਾ ਤਿਰਕਾਰ ਜਾਣੇ। ਧਰਮ ਯੁੱਧ ਦੀ ਜਿਹੜੇ ਮੁਖ ਤੇ ਚੜੇ ਲਾਲੀ ਹੈ। ਅਕਾਲ ਬਿਨਾ ਨਾ ਭਜੇ ਦੇਵੀ ਦੇਵ, ਐਸਾ ਜਾਣੋ ਸਭ ਤੇ ਉੱਤਮ ਅਕਾਲੀ ਹੈ। ਉਹ ਹੈ ਅਕਾਲੀ। ਇਹ ਨਹੀਂ ਵੀ ਨੀਲੀ ਪੱਗ ਬੰਨ੍ਹ ਲਈ, ਕੌਣ ਹੈ ਜੀ? ਇਹ ਅਕਾਲੀ ਹੈ।
ਜਾਂ ਤੇ ਨਾਮ ਹਟਾ ਦਈਏ ਜਾਂ ਵਾਕਿਆ ਅਕਾਲੀ ਬਣ ਜਾਈਏ। ਅਕਾਲ ਤੋਂ ਸ਼ਬਦ ਬਣਿਆ ਅਕਾਲੀ। ਅਕਾਲ ਤੇ ਅਕਾਲੀ ਕੌਣ ਹੈ? ਜਿੱਥੇ ਕਾਲ ਦਾ, ਸਵਾਰਥ ਦਾ ਕੋਈ ਪ੍ਰਭਾਵ ਨਹੀਂ ਹੈ। ਤੇ ਵਾਹਿਗੁਰੂ ਤੂੰ ਕਾਲ ਤੋਂ ਤੇ ਰਹਿਤ ਹੈ, ਠੀਕ ਹੈ, ਪਹਿਲੋਂ ਵੀ ਸੀ, ਹੁਣ ਵੀ ਹੈ, ਉਹੀ ਰਹੇਗਾ ਤਿੰਨਾਂ ਕਾਲਾਂ 'ਚ ਤੇ ਤਿੰਨਾਂ ਲੋਕਾਂ 'ਚ। ਵਾਹਿਗੁਰੂ ਅਕਾਲ ਪੁਰਖ ਤੂੰ ਮਾਣਯੋਗ ਹੈ। ਨਮਸਤੰ ਤ੍ਰਿਮਾਨੇ ਨਮਸਤੰ ਨਿਧਾਨੇ। ਨਿਧਾਨ ਕਹਿੰਦੇ ਨੇ ਖਜ਼ਾਨੇ ਨੂੰ। ਸਾਰਿਆਂ ਖਜ਼ਾਨਿਆਂ ਦਾ ਮਾਲਕ, ਜਿੰਨੇ ਖਜ਼ਾਨੇ ਨੇ, ਜਿੰਨੇ ਗੁਣ ਨੇ, ਉਹਦੇ ਕੋਲੋਂ ਹੀ ਆ ਰਹੇ ਨੇ। ਔਗਣ ਸਾਡੀਆਂ ਕਮਜ਼ੋਰੀਆਂ ਨੇ ਕਹਿ ਲਈਏ, ਗੁਣ ਉਹਦੇ ਖਜ਼ਾਨਿਆਂ 'ਚ, ਦਇਆ ਉਹਦਾ ਖਜ਼ਾਨਾ ਹੈ, ਪ੍ਰੇਮ ਉਹਦਾ ਖਜ਼ਾਨਾ ਹੈ, ਨਾਮ ਉਹਦਾ ਖਜ਼ਾਨਾ ਹੈ, ਖਿਮਾ ਉਹਦਾ ਖਜ਼ਾਨਾ ਹੈ, ਨਿਰਵੈਰਤਾ ਉਹਦਾ ਖਜ਼ਾਨਾ ਹੈ, ਨਿਰਭੈਤਾ। ਇਹ ਖਜ਼ਾਨੇ ਕਿਹਦੇ ਨੇ? ਵਾਹਿਗੁਰੂ ਦੇ, ਉਹਦੇ ਗੁਣ ਨੇ। ਸਾਰੇ ਖਜ਼ਾਨੇ ਵਾਹਿਗੁਰੂ ਗੁਣ ਤੇਰੇ ਕਿਰਪਾ ਚੋਂ ਵਰਤਦੇ ਨੇ। ਨਮਸਕਾਰ ਹੈ ਤੈਨੂੰ, ਸਾਰੇ ਖਜ਼ਾਨਿਆਂ ਦਾ, ਗੁਣਾਂ ਦਾ ਤੂੰ ਮਾਲਕ ਹੈ। ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਜਿਹੜਾ ਕੋਈ ਦਾਤ ਮੰਗਦਾ ਉਹ ਦੇ ਦਿੱਤੀ। ਜਿਹਨੇ ਕਿਹਾ ਮਾਲਕ ਗੁਣ ਦੇ, ਉਹਨੂੰ ਗੁਣ ਮਿਲ ਗਏ। ਜਿਹਨੇ ਕਿਹਾ ਸੰਸਾਰੀ ਚੀਜ਼ਾਂ, ਉਹ ਵੀ ਮਿਲ ਜਾਂਦੀਆਂ, ਉਹ ਵੀ ਦੇ ਦਿੰਦਾ, ਪਰ ਉੱਥੇ ਕਲਿਆਣ ਮੁਕਤੀ ਨਹੀਂ ਹੁੰਦੀ। ਇਸ ਵਾਸਤੇ ਵਾਹਿਗੁਰੂ ਤੂੰ ਬਖਸ਼ਣ ਵਾਲਾ ਹੈ। ਤੇ ਗੁਰਦੇਵ ਅੱਗੇ ਆਖਦੇ ਨੇ, ਨਮਸਤੰ ਅਗਾਹੇ ਨਮਸਤੰ ਅਬਾਹੇ। ਨਮਸਕਾਰ ਹੈ ਤੈਨੂੰ ਜਿਹਨੂੰ ਹਿਲਾਇਆ ਨਾ ਜਾ ਸਕੇ, ਡੁਲਾਇਆ ਨਾ ਜਾ ਸਕੇ। ਜਾਂ ਗਾਹ ਕਹਿੰਦੇ ਨੇ ਵੀ ਕਿਸੇ ਚੀਜ਼ ਦਾ ਗਾਹ ਪਾ ਲੈਣਾ, ਪਕੜ ਲੈਣਾ ਉਸ ਨੂੰ। ਨਮਸਕਾਰ ਹੈ ਤੈਨੂੰ ਅਬਾਹੇ, ਜਿਸ ਨੂੰ ਹਿਲਾਇਆ ਨਾ ਜਾ ਸਕੇ, ਜਿਸ ਨੂੰ ਪਕੜਿਆ ਨਾ ਜਾ ਸਕੇ। ਕੋਈ ਕਹੇ ਵੀ ਮੈਂ ਪਕੜ ਲੈਣਾ ਉਸ ਨੂੰ, ਐਸਾ ਸੰਭਵ ਨਹੀਂ ਹੈ। ਨਮਸਤੰ ਤ੍ਰਿਵਰਗੇ ਨਮਸਤੰ ਅਸਰਗੇ, ਤਿੰਨਾਂ ਵਰਗਾਂ ਦੇ ਅੰਦਰ। ਤਿੰਨ ਵਰਗ ਨੇ ਵੈਸੇ ਧਰਮ, ਅਰਥ, ਕਾਮ ਦੀ, ਵੈਸੇ ਚਾਰ ਨੇ, ਧਰਮ, ਅਰਥ, ਕਾਮ, ਮੋਕਸ਼। ਜਿੱਥੇ ਮੋਕਸ਼ ਦੀ ਗੱਲ ਹੈ ਉਹ ਮਾਲਕ ਨਾਲ ਹੀ ਸੰਬੰਧਿਤ ਹੈ। ਆ ਸਾਡੇ ਜੀਵਨ ਦੇ ਧਰਮ, ਅਰਥ, ਕਾਮ, ਵਾਹਿਗੁਰੂ ਅਕਾਲ ਪੁਰਖ ਤੂੰ ਇਹਨਾਂ ਤਿੰਨਾਂ 'ਚ ਹੀ ਵਰਤਣ ਵਾਲਾ ਹੈ, ਤਿੰਨਾਂ ਵਰਗਾਂ ਦੇ ਨਾਲ ਤੂੰ ਸੰਬੰਧ ਰੱਖਦਾ ਹੈ। ਕੋਈ ਧਰਮ ਵਾਲਾ ਹੈ, ਉਹਦੇ ਨਾਲ ਵੀ ਤੇਰਾ ਸੰਬੰਧ ਹੈ। ਕੋਈ ਅਰਥ, ਅਰਥ ਦਾ ਅਰਥ ਹੁੰਦਾ ਸੰਸਾਰਕ ਚੀਜ਼ਾਂ, ਕਾਰ, ਧਨ, ਦੌਲਤ, ਇਹਦੇ 'ਚ ਖਚਤ ਹੈ, ਤੂੰ ਉਹਦੇ ਵਿੱਚ ਵੀ ਜੁੜਿਆ ਹੋਇਆ ਹੈ। ਕੋਈ ਕਾਮਨਾ ਨਾਲ ਭਰਿਆ, ਉਹਦੇ 'ਚ ਵੀ ਤੂੰ ਜੁੜਿਆ ਹੋਇਆ ਹੈ। ਤਿੰਨਾਂ ਵਰਗਾਂ ਨਾਲ ਤੂੰ ਸੰਬੰਧ ਰੱਖਣ ਵਾਲਾ ਹੈ। ਤੇ ਗੁਰਦੇਵ ਆਖਦੇ ਨੇ, ਨਮਸਤੰ ਅਸਰਗੇ, ਨਮਸਕਾਰ ਹੈ ਤੈਨੂੰ ਵਾਹਿਗੁਰੂ ਅਕਾਲ ਪੁਰਖ। ਸਰਗ ਜਿਹਨੂੰ ਕਿਹਾ ਜਾਂਦਾ ਪੈਦਾ ਕਰਨਾ ਜਾਂ ਪੈਦਾ ਹੋਣਾ। ਨਮਸਕਾਰ ਹੈ ਤੈਨੂੰ, ਸਾਡੇ ਵਰਗੋਂ ਤੂੰ ਪੈਦਾ ਨਹੀਂ ਹੁੰਦਾ।
ਜਿੱਦਾਂ ਅਸੀਂ ਮੰਨਿਆ ਸੀ ਲੋਕਾਂ ਨੇ, ਕੌਣ ਜੰਮਿਆ ਜੀ? ਭਗਵਾਨ ਜੰਮ ਗਿਆ। ਉਹ ਭਗਤ ਕਬੀਰ ਜੀ ਕਹਿੰਦੇ, ਤੁਮ ਜੋ ਕਹਿਤ ਹੋ ਨੰਦ ਕੋ ਨੰਦਨ, ਨੰਦ ਸੋ ਨੰਦਨ ਕਾ ਕੋ ਜੇ। ਨੰਦਨ ਦੇ ਘਰ ਪੈਦਾ ਹੋਇਆ ਨੰਦ ਕ੍ਰਿਸ਼ਨ, ਤੁਸੀਂ ਉਹਨੂੰ ਰੱਬ ਕਹਿ ਰਹੇ ਹੋ। ਉਹਦਾ ਅੱਗੇ ਪਿਓ ਹੈ, ਉਹਦਾ ਅੱਗੇ ਪਿਓ ਹੈ, ਉਹ ਅੱਗੇ ਜੰਮਿਆ, ਉਹ ਅੱਗੇ ਜੰਮਿਆ। ਤੇ ਮਾਲਕ ਤੇ ਅਜੂਨੀ ਹੈ। ਕਬੀਰ ਕੋ ਸੁਆਮੀ ਐਸੋ ਠਾਕੁਰ ਜਾ ਕੋ ਮਾਈ ਨਾ ਬਾਪੋ ਰੇ। ਭਗਤ ਕਬੀਰ ਜੀ ਕਹਿੰਦੇ ਮੈਂ ਤੇ ਉਹਨੂੰ ਮੰਨਦਾ ਜਿਹਦਾ ਮਾਂ ਪਿਓ ਨਹੀਂ, ਜਿਹੜਾ ਸਭਨਾ ਕਾ ਮਾਂ ਪਿਓ ਆਪ ਹੈ, ਜਿਹੜਾ ਆਪ ਹੈ ਸਭਨਾ ਦਾ ਮਾਂ ਪਿਓ। ਪਰ ਉਹ ਜਿਹੜਾ ਹੈ ਅਸਰਗੇ, ਜਿਹੜਾ ਵਾਹਿਗੁਰੂ ਅਕਾਲ ਪੁਰਖ ਉਤਪਤੀ ਪੈਦਾ ਨਹੀਂ ਹੁੰਦਾ ਸਾਡੇ ਵਰਗੋਂ, ਜਨਮ ਤੋਂ ਰਹਿਤ, ਐਸਾ ਮਾਲਕ ਵਾਹਿਗੁਰੂ ਅਕਾਲ ਪੁਰਖ ਨਮਸਕਾਰ ਯੋਗ ਹੈ। ਨਮਸਤੰ ਪਰਭੋਗੇ ਨਮਸਤੰ ਸੁਜੋਗੇ, ਨਮਸਕਾਰ ਹੈ ਤੈਨੂੰ। ਪਰ ਭੋਗੇ ਭੋਗਣ ਵਾਲਾ, ਜੀਵਾਂ 'ਚ ਬਹਿ ਕੇ ਤੂੰ ਚੰਗੀ ਤਰ੍ਹਾਂ ਭੋਗ ਰਿਹਾ। ਆਪਾਂ ਤਾਂ ਹੀ ਪਦਾਰਥ ਭੋਗ ਰਹੇ ਹਾਂ, ਉਹ ਸਾਡੇ 'ਚ ਹੈ। ਜੇ ਨਾ ਹੋਏ ਕਿੱਥੋਂ ਰੋਟੀ ਛਕ ਲਾਂਗੇ? ਮੁਰਦੇ ਨੂੰ ਖਵਾ ਕੇ ਵੇਖੋ ਪਰੌਂਠੇ ਖਾਂਦਾ, ਉਹਨੂੰ ਪਿਆ ਕੇ ਵੱਖਰੀ ਗੱਲ ਘਿਓ ਪਾਉਂਦੇ ਬਾਅਦ 'ਚ ਆਪਾਂ ਵੀ ਬਾਪੂ ਸਾਡਾ ਘਿਓ ਖਾਂਦਾ ਹੀ ਮਰੇ, ਭਾਵੇਂ ਪੁੱਛਿਆ ਨਾ ਹੋਏ। ਇਸ ਵਾਸਤੇ ਗੁਰਮੁਖ ਪਿਆਰਿਓ, ਭੋਗਣ ਵਾਲਾ ਵੀ ਹੈ, ਜਿੰਨਾ ਚਿਰ ਤੱਕ ਹੈ ਭੋਗ ਰਹੇ, ਉਹ ਭੋਗ ਰਿਹਾ ਅੰਦਰ। ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ। ਮੇਰੇ ਸਾਹਿਬ ਜੀ ਤੂੰ ਆਪੇ ਹੀ ਹੈ, ਜੋਗੀ ਵੀ ਤੂੰ ਹੈ, ਭੋਗੀ ਵੀ ਤੂੰ ਹੈ। ਨਮਸਤੰ ਸੁਜੋਗੇ, ਚੰਗੀ ਤਰ੍ਹਾਂ ਸੰਜੋਗ, ਚੰਗੀ ਤਰ੍ਹਾਂ ਜੁੜਿਆ ਹੋਇਆ, ਬਹੁਤ ਚੰਗੀ ਤਰ੍ਹਾਂ, ਵੱਖਰਾ ਨਹੀਂ ਕਰ ਸਕਦੇ। ਤੁਸੀਂ ਕਹੋ ਵੀ ਜਿਵੇਂ ਧਰਤੀ ਚੋਂ ਗ੍ਰੈਵਿਟੀ ਕੋਈ 100 ਫੁੱਟ ਖੱਡਾ ਕੱਢ ਕੇ ਕਹੇ ਵੀ ਮਿੱਟੀ ਕੱਢ ਕੇ ਮੈਂ ਗ੍ਰੈਵਿਟੀ ਵੱਖਰੀ ਛਾਨਣੇ ਨਾਲ ਕਰ ਲੈਣੀ, ਮਿੱਟੀ ਵੱਖਰੀ ਕਰ ਲੈਣੀ, ਕਰ ਸਕਦੇ ਹਾਂ ਇਸ ਤਰ੍ਹਾਂ? ਨਹੀਂ। ਇਸੇ ਤਰ੍ਹਾਂ ਕਰਤੇ ਵਾਹਿਗੁਰੂ ਨੂੰ ਇਸ ਰਚਨਾ ਤੋਂ ਵੱਖਰਾ ਨਹੀਂ। ਮੇਰੇ ਗੁਰਦੇਵ ਕਹਿੰਦੇ ਇਹਦੇ 'ਚ ਹੀ ਲੀਨ ਹੈ। ਇੱਕ ਬੁਲਬੁਲਾ ਪਾਣੀ 'ਚ ਹੋਏਗਾ, ਬੁਲਬੁਲਾ ਟੁੱਟ ਜਾਣਾ, ਪਾਣੀ ਰਹਿ ਜਾਣਾ। ਇਹ ਰਚਨਾ ਇੱਕ ਦਿਨ ਸਾਹਿਬ ਕਹਿੰਦੇ ਉਹਦੇ 'ਚ ਹੀ ਰਚ ਮਿਚ ਜਾਣੀ ਹੈ। ਤੇ ਸੁਜੋਗੇ ਚੰਗੀ ਤਰ੍ਹਾਂ ਸਾਹਿਬ ਜੀ ਕਹਿੰਦੇ ਜੁੜਿਆ ਹੋਇਆ, ਚੰਗੀ ਤਰ੍ਹਾਂ ਜੋਗੀ ਜੋਗੀ, ਚੰਗੀ ਤਰ੍ਹਾਂ ਭੋਗੀ ਵੀ ਹੈ ਤੇ ਚੰਗੀ ਤਰ੍ਹਾਂ ਵਾਹਿਗੁਰੂ ਸੰਜੋਗ ਮਿਲਿਆ ਹੋਇਆ ਵੀ ਹੈ। ਨਮਸਤੰ ਅਰੰਗੇ, ਜਿਸ ਦਾ ਕੋਈ ਰੰਗ ਨਹੀਂ, ਨਮਸਕਾਰ ਹੈ ਤੈਨੂੰ। ਨਮਸਤੰ ਅਭੰਗੇ, ਜਿਹੜਾ ਨਾਸ਼ ਨਹੀਂ ਹੁੰਦਾ, ਭੰਗ ਨਹੀਂ ਹੁੰਦਾ, ਅਬਨਾਸ਼ੀ ਵਾਹਿਗੁਰੂ, ਜਿਹਨੂੰ ਤਬਾਹ ਨਾ ਕੀਤਾ ਜਾ ਸਕੇ। ਵਾਹਿਗੁਰੂ ਐਸੇ ਤੇਰੇ ਸਰੂਪ ਨੂੰ, ਐਸੇ ਤੇਰੇ ਕਰਮ ਨਾਮ ਨੂੰ ਮੈਂ ਸਦਾ ਨਮਸਕਾਰ ਕਰਦਾ ਹਾਂ। ਸਭਨਾਂ ਦਾ ਧੰਨਵਾਦ। ਆਓ ਆਪਾਂ 2 ਮਿੰਟ ਵਾਸਤੇ ਜਿਹੜਾ ਨਾਮ ਸਾਨੂੰ ਗੁਰੂ ਨੇ ਬਖਸ਼ਿਆ ਨਾ, ਉਹਨੂੰ ਆਪਾਂ ਗਾ ਲਈਏ। ਵਾਹਿਗੁਰੂ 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 ਵਾਹ।
Waheguru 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 Waheguru.